ਘਰ 'ਚ ਇੱਕ ਕੋਰਾ ਕੂਜਾ ਲਓ, ਉਹਦੇ 'ਚ ਪਾਈ ਜਾ ਕਰੋ, ਅਸੀਂ ਮਹੀਨੇ ਬਾਅਦ ਆਇਆ ਕਰਾਂਗੇ, ਉਹ ਆਟਾ ਲੈ ਜਾ ਕਰਾਂਗੇ। ਫਿਰ ਉਹ ਕੁਦਰਤ ਨੇ ਇਹੋ ਜਿਹਾ ਕੰਮ ਕੀਤਾ, ਥੋੜ੍ਹੇ ਬਹੁਤੇ ਪੈਸੇ ਬਣ ਗਏ ਤੇ ਘੋੜੀ ਲੈ ਲਈ ਤੇ ਘੋੜੀ ਦੇ ਉੱਤੇ ਖੁਰਚੀ ਪਾ ਲਈ, ਜਿਹਨੂੰ ਬੋਰਾ ਆਂਦੇ ਆ।
ਹਾਂਜੀ। ਹਾਂਜੀ।
ਉਹ ਉਹਦੇ ਉੱਤੇ ਇੱਕ ਘੋੜੀ ਦੇ ਬੰਦਾ ਚੜਿਆ ਹੋਣਾ ਵਾ, ਉਹਨੇ ਆਟੇ ਦੀ ਡਿਊਟੀ ਲਾਤੀ ਉਹਦੀ, ਉਹਨੇ ਮਹੀਨੇ ਬਾਅਦ ਉਹ ਆਟਾ ਇਕੱਠਾ ਕਰਨਾ, ਆਟਾ ਇਕੱਠਾ ਕਰਕੇ ਉਹ ਅਨੰਦਪੁਰ ਸਾਹਿਬ ਖਾਣਾ, ਉਹ ਪਕਾਉਣਾ।
ਹਾਂਜੀ।
ਦੁਨੀਆ ਕੋਈ ਇੰਨੀ ਜਾਂਦੀ ਨਹੀਂ, ਜਿਹੜਾ ਜਾਣਾ ਉਹਨੂੰ ਪ੍ਰਸ਼ਾਦਾ ਛਕਾਉਣਾ।
ਹਾਂਜੀ।
ਫਿਰ ਬਾਬਾ ਜੀ ਨੇ ਜਿਵੇਂ ਜਿਵੇਂ ਆਇਆ ਉਹਨਾਂ ਤੇ ਹੈਰਾਨ ਹੀ ਕਰਕੇ ਛੱਡਤਾ ਕਿ ਏਡਾ ਵੱਡਾ ਕੰਮ, ਆਪਣੇ ਭੱਠੇ ਲਾਤੇ, ਆਪਣਾ ਕੰਮ ਕਰਤੇ, ਥੱਲਿਓਂ ਨੀਹਾਂ ਪੁੱਟ ਪੁੱਟ ਕੇ ਲਿਆਂਦੀਆਂ ਵਾ।
ਹਾਂਜੀ।
ਹਾਂਜੀ, ਇੱਕ ਇੱਕ ਵਾਰ ਦੇ ਵਿੱਚ ਬੱਤੀ ਬੱਤੀ ਹਜ਼ਾਰ ਇੱਟ ਲੱਗਦੀ। ਥੱਲਿਓਂ ਜਿਹੜਾ ਆਨੰਦਗੜ੍ਹ ਕਿਲ੍ਹਾ, ਉਹਦੇ ਵੀ ਆਲੇ ਦੁਆਲੇ ਭੰਬੌਰ ਸਾਹਿਬ ਵੀ, ਗੁਰੂ ਕੇ ਲਾਹੌਰ ਵੀ ਕਿੱਡੇ ਕਿੱਡੇ ਡੰਗੇ ਬੱਧੇ ਆ। ਸਾਨੇ ਹੁਣ ਇੱਕ ਡੰਗਾ ਡਿੱਗਣ ਲੱਗਾ ਸੀ ਤੇ ਸਾਡੀ ਜਾਨ ਨਿਕਲ ਗਈ ਉੱਥੇ।
ਹਾਂਜੀ। ਹਾਂਜੀ।
ਉਹਨਾਂ ਜੇ ਬਾਬਾ ਜੀ ਡੱਕ ਸਕਦੇ ਤੇ ਡੱਕ ਲਓ, ਰੁਪਈਏ ਕਰੋੜਾਂ ਲੱਗਣੇ ਤੇ ਤੁਹਾਡੇ ਹੀ ਲੱਗਣੇ ਆ, ਤੁਹਾਡੀ ਥੋੜਾ ਜਿਹਾ ਡਿੱਗਣ ਲੱਗਾ ਹੈ।
ਹਾਂਜੀ। ਹਾਂਜੀ।
ਅਸੀਂ ਉਸੇ ਵੇਲੇ ਬੰਦ ਕਰਕੇ ਮੈਂ ਸਾਰਿਆਂ ਨੂੰ ਬੰਦ ਕਰਾਤਾ, ਮੈਂ ਬਾਕੀ ਕੰਮ ਬੰਦ ਕਰ ਦੂੰ, ਪਹਿਲੋਂ ਇਹਨੂੰ ਕਰੋ।
ਹਾਂਜੀ।
ਹਾਂਜੀ, ਉਹ ਮਿਸਤਰੀ ਸਾਰੇ ਫਿਰ ਉੱਥੇ ਡਾਹ ਕੇ ਉਹ ਕਰਵਾਇਆ।
ਹਮ,
ਹਾਂਜੀ, ਇੱਕ ਹੋਰ ਡੇਹੜੀ ਬੜੀ ਤਗੜੀ ਡੇਹੜੀ ਬਣਾਈ ਸੀ, ਉਹ ਨਾਲ ਕਮਰੇ ਹੀ ਆਏ ਨੂੰ, ਉਹ ਵੀ ਆਪਣੇ ਪਾਟ ਗਏ ਕਮਰੇ, ਪਹਿਲੋਂ ਪਾਟ ਗਏ।
ਹਾਂਜੀ।
ਉਹ ਸਾਨੂੰ ਆਂਦੇ ਵੀ ਇਹਦੇ ਬਾਬਾ ਜੀ ਤੁਸੀਂ ਬਣਾਉਣੇ ਆ, ਤੁਹਾਡੇ ਬਾਬਿਆਂ ਬਣਾਏ ਆ, ਬਣਾ ਦੇਣੇ।
ਹਾਂਜੀ।
ਉਹ ਢਾਏ, ਇੱਕ ਡੇਹੜੀ ਵੀ ਪਾਟ ਗਈ ਨਾਲ ਉਹਦੇ, ਏਡੀ ਐ ਤੇੜ ਆ ਗਈ।
ਹਾਂਜੀ।
ਅਸੀਂ ਇਹਨਾਂ ਨੇ ਮੈਨੂੰ ਆਂਦੇ ਤੇੜ ਆ ਗਈ ਆ, ਮੈਂ ਇਹਨਾਂ ਵੇ ਕਿਸੇ ਤੇ ਹੀ ਡਿੱਗ ਪਏ, ਇਹਨੂੰ ਵੀ ਢਾਹ ਘੱਤੋ। ਹੁਣ ਢਾਹਤੀ ਆ ਉਹ, ਹੁਣ ਮੇਲਾ ਕਰਕੇ ਆਏ ਉੱਥੇ।
ਹਾਂਜੀ।
ਹੁਣ ਇਹ ਤੋਂ ਬਾਅਦ ਉਹਦੇ 'ਚ ਬੋਰ
ਅੱਛਾ ਜੀ।
ਵਾਹਿਗੁਰੂ ਖਾਲਸਾ ਫਤਿਹ।
ਕਰਕੇ ਨਾ ਥੱਲੇ ਵੱਡੇ ਬੋਰ ਕਰਕੇ ਵਿੱਚ ਉਹ ਰਿੰਗ ਜੇ ਬੰਨ੍ਹ ਕੇ,
ਹਾਂਜੀ।
ਤੇ
ਜਿਸ ਤਰ੍ਹਾਂ ਪੁਲਾਂ ਨਿਕਲਾਉਂਦੇ ਆ, ਇਸ ਤਰ੍ਹਾਂ ਬੰਨ੍ਹ ਕੇ ਫੇਰ ਉਹਦੀਆਂ ਨੀਹਾਂ
ਹਾਂਜੀ।
ਨਹੀਂ, ਇੱਥੇ ਕੀਤਾ ਸੀ।
ਰੱਖਣੀਆਂ। ਮਤਲਬ ਉਹ ਜਿਹੜੀ ਸਾਡੀ ਸੇਵਾ ਹੋਰ ਤਰ੍ਹਾਂ ਦੀ ਇੱਥੇ,
ਕਿਹੜਾ ਸਿੰਘ ਆ?
ਹਾਂਜੀ।
ਇੱਥੇ ਤੇ ਪੱਧਰੀ ਸੇਵਾ ਵਾ।
ਹਾਂਜੀ।
ਠੀਕ ਦਾ ਵੇ।
ਜਦੋਂ ਸਾਉਣ ਮਹੀਨਾ ਜਿਹੜੇ ਮੇਲੇ ਉਦੋਂ ਆਉਣੇ ਆ, ਨਾਲ ਖੀਰ ਬਣਾਉਣੀ ਆ, ਨਾਲ ਪੂੜੇ ਬਣਾਉਣੇ ਆ, ਮਾਲ ਪੂੜੇ, ਤੇ ਨਾਲ ਅੰਬ ਦੇਣੇ ਆ।
ਹਾਂਜੀ।
ਹਾਂਜੀ, ਤੇ ਉਹ ਦੋ, ਦੋ ਮੇਲੇ ਆਉਂਦੇ ਉਹਦੇ ਵਿੱਚ, ਉਹਨਾਂ ਮਹੀਨਿਆਂ 'ਚ ਦੋ ਮੇਲੇ ਆਉਂਦੇ ਆ।
ਹਾਂਜੀ।
ਇੱਕ ਆਉਂਦਾ ਕੀਰਤਪੁਰ ਸਾਹਿਬ, ਇੱਕ ਆਉਂਦਾ ਭੰਬੌਰ ਸਾਹਿਬ।
ਹਾਂਜੀ। ਹਮ,
ਉਹਦੇ ਦੋਵਾਂ ਪੂੜੇ ਕੱਢਣੇ ਆ ਤੇ ਦੇਸੀ ਘਿਓ 'ਚ ਨਿਕਲਦੇ ਆ।
ਹਮ,
ਚਾਲੀ ਪੰਜਾਹ ਟੀਨ ਲੱਗਦੇ ਆ ਇੱਕ ਦੇ।
ਹਮ।
ਹਾਂਜੀ, ਤੇ ਉਹ ਸਾਰੇ ਕੰਮ ਬਾਪੂ ਕਰੀ ਜਾਣ ਡਿਆ। ਤੇ ਜਦੋਂ।